SSP Bathinda Amneet Kaur Kondal action mode ਵਿੱਚ ਨਜ਼ਰ ਆ ਰਹੀ ਹੈ, ਜਿਨ੍ਹਾਂ ਵੱਲੋਂ ਸਖਤ ਕਾਰਵਾਈ ਕਰਦੇ ਹੋਏ ਸੀਆਈਏ ਸਟਾਫ ਦੇ 3 ਮੁਲਾਜ਼ਮਾਂ ਨੂੰ ਮੁਅੱਤਲ ਕਰਦੇ ਹੋਏ ਵਿਭਾਗੀ ਕਾਰਵਾਈ ਦੇ ਹੁਕਮ ਦਿੱਤੇ ਗਏ ਨੇ ਤੇ ਇਸ ਦੇ ਨਾਲ ਹੀ ਸੀਆਈਏ ਸਟਾਫ ਦੇ ਇੰਚਾਰਜ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਐਸਐਸਪੀ ਬਠਿੰਡਾ ਅਮਨੀਤ ਕੌਰ ਕੌਂਡਲ ਨੇ ਦੱਸਿਆ ਹੈ ਕਿ ਨਸ਼ਿਆਂ ਨੂੰ ਲੈ ਕੇ ਜਿੱਥੇ ਪੂਰੇ Punjab ਵਿੱਚ Punjab ਪੁਲਿਸ ਵੱਲੋਂ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਬਠਿੰਡਾ ਪੁਲਿਸ ਨੂੰ ਨਸ਼ਿਆਂ ਨੂੰ ਲੈ ਕੇ ਕੁਝ ਟਾਸਕ ਦਿੱਤੇ ਗਏ ਸਨ, ਪਰ ਸੀਆਈਏ ਸਟਾਫ ਦੇ ਏਐਸਆਈ ਹਰਿੰਦਰ ਸਿੰਘ, ਸੀਨੀਅਰ ਕਾਂਸਟੇਬਲ ਲਖਬੀਰ ਸਿੰਘ ਅਤੇ ਸੀਨੀਅਰ ਕਾਂਸਟੇਬਲ ਅਮਰੀਕ ਸਿੰਘ ਵੱਲੋਂ ਇਹਨਾਂ ਟਾਸਕਾਂ ਨੂੰ ਪੂਰਾ ਨਾ ਕਰਦੇ ਹੋਏ ਡਿਊਟੀ ਵਿੱਚ ਅਣਗਹਿਲੀ ਕੀਤੀ ਗਈ ਅਤੇ ਸੀਆਈਏ ਇੰਚਾਰਜ ਜਸਵਿੰਦਰ ਸਿੰਘ ਦੀ ਸੁਪਰਵਿਜ਼ਨ ਅਧੀਨ ਇਹ ਕਰਮਚਾਰੀ ਆਉਂਦੇ ਸਨ, ਜਿਸ ਵੱਲੋਂ ਇਹਨਾਂ ਕਰਮਚਾਰੀਆਂ ਤੋਂ ਟਾਸਕ ਪੂਰਾ ਕਰਵਾਉਣ ਦੇ ਲਈ ਯਤਨ ਨਹੀਂ ਕੀਤੇ ਗਏ, ਜਿਸ ਦੇ ਚੱਲਦਿਆਂ ਜਸਵਿੰਦਰ ਸਿੰਘ ਨੂੰ ਲਾਈਨ ਹਾਜ਼ਰ ਕੀਤਾ ਗਿਆ ਹੈ।
ਸਾਰੇ ਹੀ ਐਸਐਸਪੀ ਜਦੋਂ ਵੀ ਜੁਆਇਨ ਕਰਦੇ, ਸਾਨੂੰ ਆਪਣੇ ਡੀਜੀਪੀ Punjab ਵੱਲੋਂ ਬੜੀ ਕਲੀਅਰ ਡਾਇਰੈਕਸ਼ਨਸ ਹੈ ਕਿ ਕਿਸੇ ਵੀ ਤਰ੍ਹਾਂ ਦੀ ਹੁਣ ਅੱਗੇ ਪ੍ਰੋਫੈਸ਼ਨਲ ਪੁਲਿਸਿੰਗ ਕਰਨੀ ਹੈ ਔਰ ਸਾਨੂੰ ਬਹੁਤ ਸਾਰੀ ਸਟ੍ਰਿਕਟ ਇਨਸਟਰਕਸ਼ਨਸ ਦਿੱਤੀਆਂ ਗਈਆਂ ਵੀ ਨਸ਼ੇ ਦੇ ਖਿਲਾਫ ਅਸੀਂ ਕੰਮ ਕਰਨਾ ਹੈ ਔਰ ਹਰ ਤਰ੍ਹਾਂ ਦੇ ਇਸ ਤਰ੍ਹਾਂ ਦੇ ਇਸ਼ੂਜ਼ ਹੈ ਜਿਹੜੇ ਸੈਂਸੇਸ਼ਨ, ਉਹਨਾਂ ਤੇ ਅਸੀਂ ਫੌਰੀ ਤੌਰ ਤੇ ਕੰਮ ਕਰਨਾ ਹੈ ਔਰ ਜੇ ਕੋਈ ਨਾਨ ਸੀਰੀਅਸਲੀ ਆਪਣੀ ਰਿਸਪੌਂਸਿਬਿਲਟੀ ਨਹੀਂ ਸਮਝਦਾ ਤੇ ਸਾਨੂੰ ਉਹਨਾਂ ਤੇ ਐਕਸ਼ਨ ਵੀ ਲੈਣਾ ਹੈ। ਇਸੇ ਤਹਿਤ ਹੀ ਸੀਆਈਏ ਦੀ 1 ਦੀ ਟੀਮ ਦੇ ਕੁਝ ਮੁਲਾਜ਼ਮ, ਉਹਨਾਂ ਦੀ ਮੈਨੂੰ ਐਸਪੀਡੀ ਵੱਲੋਂ ਰਿਟਨ 'ਚ ਵੀ ਆਈ ਸੀ ਆਬਜ਼ਰਵੇਸ਼ਨ ਕਿ ਇਹਨਾਂ ਨੂੰ ਕੁਝ ਟਾਸਕ ਦਿੱਤੇ ਗਏ ਸੀ ਜੋ ਉਹਨਾਂ ਨੇ ਬਿਲਕੁਲ ਵੀ ਰਿਸਪੌਂਸਿਬਲੀ ਨਹੀਂ ਨਿਭਾਏ। ਉਹਦੇ ਬਿਹਾਫ ਤੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੀ ਡਿਪਾਰਟਮੈਂਟਲ ਖੋਲੀ ਔਰ ਕਿਉਂਕਿ ਉਹਨਾਂ ਦਾ ਜਿਹੜਾ ਓਵਰਆਲ ਸੁਪਰਵਿਜ਼ਨ ਦਾ ਇੰਚਾਰਜ ਸੀਗਾ, ਉਹਦੇ ਅੰਡਰ ਹੀ ਇਹਨਾਂ ਨੇ ਬਿਲਕੁਲ ਨਹੀਂ ਕੀਤਾ, so he is also guilty of poor supervision, ਇਸ ਕਰਕੇ ਉਹਨੂੰ ਲਾਈਨ ਹਾਜ਼ਰ ਕੀਤਾ। ਜਿਹੜੇ ਜੀ ਤਿੰਨ ਸਸਪੈਂਡ ਕੀਤੇ, ਉਹਨਾਂ ਦੀ ਡਿਪਾਰਟਮੈਂਟਲ ਖੋਲੀ। ਦੇਖੋ ਜੀ, ਕਈ ਤਰ੍ਹਾਂ ਦੇ ਇਸ਼ੂਜ਼ ਹੁੰਦੇ ਆ। ਜਦੋਂ ਡਿਪਾਰਟਮੈਂਟਲ ਐਕਸ਼ਨ ਹੁੰਦਾ, that means ਉਹਨਾਂ ਨੇ ਜਿਹੜੇ ਉਹਨਾਂ ਨੂੰ ਟਾਸਕ ਦਿੱਤੇ ਗਏ ਸੀ, ਉਹਨਾਂ ਨੇ ਉਹ ਰਿਸਪੌਂਸਿਬਲੀ ਨਹੀਂ ਡਿਲੀਵਰ ਕੀਤੇ, ਇਸੇ ਤਹਿਤ ਉਹਨਾਂ ਤੇ ਕਾਰਵਾਈ ਹੋਈ। ਫਿਲਹਾਲ ਤਾਂ ਜੀ ਜੋ ਸਾਹਮਣੇ ਆਈ ਸੀ ਮੈਂ ਉਹਦੇ ਤੇ ਐਕਸ਼ਨ ਲਿਆ, ਪਰ ਜੇ ਅੱਗੇ ਕੋਈ ਹੋਰ ਵੀ ਕਰੇਗਾ ਤਾਂ ਮਤਲਬ
ਤੁਹਾਡੇ ਵੱਲੋਂ।